ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਪਟਾਲਾ ਵਿਖੇ ਇਸ ਸੀਜ਼ਨ ਝੋਨੇ ਦੀ ਫਸਲ ਦੀ ਆਮਦ ਵਿੱਚ ਹੋਵੇਗੀ ਕਟੌਤੀ ਕਿਸਾਨਾਂ ਦੀ ਫਸਲ ਦਾ ਘਟਿਆ ਹੈ ਝਾੜ ਕੁਆਲਟੀ ਦਾ ਵੀ ਪਿਆ ਫਰਕ 15% ਦੀ ਤੋਂ ਜ਼ਿਆਦਾ ਫਸਲ ਇਸ ਵਾਰ ਮੰਡੀ ਵਿੱਚ ਨਹੀਂ ਆਏਗੀ ਇਹ ਕਹਿਣਾ ਹੈ ਮੰਡੀ ਬੋਰਡ ਦੇ ਅਧਿਕਾਰੀ ਪਰਮਜੀਤ ਸਿੰਘ ਦਾ ਪੰਜਾਬ ਸਰਕਾਰ ਵੱਲੋਂ ਅੱਜ ਤੋਂ ਸਰਕਾਰੀ ਖਰੀਦ ਦਾ ਐਲਾਨ ਕਰ ਦਿੱਤਾ ਗਿਆ ਅਤੇ ਅੱਜ ਕੋਈ ਵੀ ਕਿਸਾਨ ਅਗਰ ਆਪਣੀ ਫਸਲ ਲੈ ਕੇ ਮੰਡੀ ਵਿੱਚ ਵੇਚਣ ਲਈ ਆਉਂਦਾ ਤਾਂ ਪੰਜ ਖਰੀਦ ਏਜੰਸੀਆਂ ਉਸ ਦੀ ਫਸਲ ਨੂੰ ਖਰੀਦਣ ਗਿਆ ਪਿੰਡ ਅਫਸਰ ਨੇ ਕਿਹਾ ਕਿ ਮੈਕਵੇਂ ਵੱਲੋਂ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਕਿਸਾਨਾਂ ਦੇ ਬੈਠਣ ਲਈ ਛੱਡ ਦਾ ਪ੍ਰਬੰਧ ਪੀਣ ਵਾਲੇ ਪਾਣੀ ਦਾ ਪ੍ਰਬੰਧ ਅਤੇ ਇਸ ਤੋਂ ਇਲਾਵਾ ਹੋਰ ਵੀ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਵਾਰ ਫਸਲ ਦਾ ਝਾੜ ਕਾਫੀ ਘਟੇਗਾ ਕਿਉਂਕਿ ਪਟਾਲਾ ਦੀ ਮੰਡੀ ਅਧੀਨ ਆਉਂਦੇ ਡੇਰਾ ਬਾਬਾ ਨਾਨਕ ਕਲਾਨੌਰ ਆਦਿ ਦੇ ਪਿੰਡਾਂ ਵਿੱਚ ਹੜ੍ਹ ਦੇ ਪਾਣੀ ਨੇ ਕਾਫੀ ਨੁਕਸਾਨ ਕੀਤਾ ਤੇ ਬਡੇਰੇ ਫਸਲ ਨੁਕਸਾਨੀ ਗਈ ਹੈ ਅੱਜ ਇਹ ਆਪਣਾ ਨਾਮ ਦਾਦੋ ਬਣਾਉਂਦਾ ਦਾ ਪਰਮਜੀਤ ਸਿੰਘ ਲੇਖਕਾਰ ਮਾਰਕੀਟ ਕਮੇਟੀ ਬਟਾਲਾ ਦੀ ਸਰ ਅੱਜ ਨਹੀਂ ਚੱਲ ਰਹੀ ਹੈ ਕਿੱਦਾਂ ਦੇ ਜਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ 16 ਤਰੀਕ ਤੋਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਜਿਹੜੇ ਹੁਕਮ ਨੇ ਖਰੀਦਦੇ ਉਹ ਦੇ ਦਿੱਤੇ ਗਏ ਨੇ ਪਰ ਅਜੇ ਬਟਾਲਾ ਮੰਡੀ 'ਚ ਜਿਹੜੀਆਂ ਪਰਮਲ ਦੀਆਂ ਢੇਰੀਆਂ ਨਹੀਂ ਕਿਸਾਨ ਲੈ ਕੇ ਆਏ 1509 ਦੀ ਵੈਰੈਟੀ ਆ ਰਹੀ ਹੈ ਬਾਕੀ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਨੇ ਜ਼ਿੰਮੇਦਾਰਾਂ ਦੇ ਜਿਹੜੇ ਆਪਣਾ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਹੁੰਦੇ ਉਹ ਵੀ ਮੁਕੰਮਲ ਕਰ ਦਿੱਤੇ ਗਏ ਨੇ ਜਿਹੜਾ ਵੀ ਕੋਈ ਕਿਸਾਨ ਆਪਣੀ ਢੇਰੀ ਪਰਮਲ ਦੀ ਲੈ ਕੇ ਆਉਂਦਾ ਹੈ ਉਹਨੂੰ ਬੇਨਤੀ ਹੈ ਕਿ ਸਕਾ ਕੇ ਫਸਲ ਲਿਆਓ ਮੌਇਸਚਰ ਜਿਹੜਾ ਮਾਰਕੀਟ ਕਮੇਟੀ ਦੇ ਮੌਇਸਚਰ ਤੋਂ ਕਢਾਓ ਤੇ ਆਪਣੀ ਦਾ ਹਾਰ ਮੰਨ ਲਾ ਕੇ ਸੀ ਤੇ ਫਸਲ ਜਿਹੜੀ ਆ ਰਹੀ ਉਹਨਾਂ ਦੇ ਕਿੰਨਾ ਦੇਖਦੇ ਸਾਡੇ ਪਟਾਲਾ ਮੰਡੀ ਵਿੱਚ ਵੇਖੋ ਜੀ ਡੇਰਾ ਬਾਬਾ ਬਲਾਕ ਤੋਂ ਵੀ ਕੁਝ ਮਾਲ ਆਉਂਦਾ ਏ ਡੇਰਾ ਬਾਬਾ ਬਲਾਕ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ ਕਈ ਜ਼ਿਮੀਂਦਾਰਾਂ ਦਾ 100% ਨੁਕਸਾਨ ਹੋਇਆ ਹੈ ਕਿਸੇ ਦਾ 50 ਕਿਸੇ ਦਾ 75% ਆ ਜਿਹੜੀ ਉਥੋਂ ਫਸਲ ਜਿਹੜੀ ਆਏਗੀ ਉਹ ਥੋੜੀ ਜਿਹੀ ਮੌਇਸਚਰ ਗੇਨ ਵਾਲੀ ਆਵੇਗੀ ਕਿਉਂਕਿ ਅਜੇ ਤੱਕ ਉਥੋਂ ਪਾਣੀ ਜ਼ਮੀਨਾਂ ਚੋਂ ਨਹੀਂ ਉਤਰਿਆ ਜੀ ਸਰ ਕਿੰਦਾ ਦੇ ਪ੍ਰਵਾਸ ਪਟ ਮਾਰਕੀਟ ਮੇਰੀ ਬਟਾਲਾ ਵੱਲੋਂ ਜਿਹੜੇ ਆਪਣੇ ਪਾਣੀ ਦੇ ਪ੍ਰਬੰਧ ਲੈਬਰਾਟਰੀ ਬਲਾਕਸ ਦੇ ਛਾਂ ਦੇ ਪ੍ਰਬੰਧ ਕਿਸਾਨਾਂ ਲਈ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਕਰ ਦਿੱਤੇ ਗਏ ਨੇ ਕਿਸੇ ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਗਾਈਡਲਾਈਨਸ ਦੇ ਮੁਤਾਬਕ ਹਰ ਕਿਸਾਨ ਦਾ ਦਾਣਾ ਦਾਣਾ ਜਿਹੜਾ ਵਾ ਬਟਾਲਾ ਮੰਡੀ ਵਿੱਚ ਚੁਕਾਇਆ ਜਾਵੇ ਜਿਹੜੇ ਕਿਸਾਨ ਫਸਲ ਲੈ ਕੇ ਆ ਰਹੇ ਉਹਨਾਂ ਵਾਸਤੇ ਸਰਕ ਨੂੰ ਸਾਨੂੰ ਇੱਕੋ ਹੀ ਬੇਨਤੀ ਹੈ ਕਿ ਇਸ ਫਸਲ ਸੁਕਾ ਕੇ ਲਿਆਓ ਤਾਂ ਜੋ ਤੁਹਾਨੂੰ ਫਸਲ ਦਾ ਪੂਰਾ ਮੁੱਲ ਮਿਲ ਸਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ 17% ਨਮੀ ਵਾਲਾ ਝੋਨਾ ਜਿਹੜਾ ਸਰਕਾਰ ਖਰੀਦਦੀ ਹੈ ਇਸ ਲਈ ਆਪਣੀ ਫਸਲ ਜਿਹੜੀ ਹੈ ਸੁਕਾ ਕੇ ਜਰੂਰ ਲਿਆਓ ਇਸ ਵਾਰ ਸਰਕਾਰ ਦਾ ਜਿਹੜਾ ਪਰਮਲ ਦਾ ਰੇਟ ਹੈ 2399 ਹੈ ਜੀ ਬਾਕੀ ਇਸ ਵਾਰ 1509 ਦੀ ਵੈਰੈਟੀ ਆ ਰਹੀ ਹੈ ਉਹਦਾ 3200 ਤੋਂ ਲੈ ਕੇ 2800 ਤੱਕ ਰੇਟ ਲੱਗ ਰਿਹਾ ਹੈ ਪਹਿਲਾਂ ਕੁਝ ਦਿਨ ਪਹਿਲਾਂ ਮਤਲਬ 3700 ਤੱਕ ਵੀ ਵਿਕੀ ਹੈ ਇਸ ਵਾਰ ਤਾਂ ਜਿਹੜਾ ਮਾਰਕੀਟ ਵਿੱਚ ਥੋੜਾ ਮੰਦਾ ਹੋਣ ਦੇ ਕਰਕੇ 3200 ਤੱਕ ਹੈ ਜੀ